ਜ਼ਿੰਦਗੀ 'ਚ ਇੰਨੇ ਸੰਘਰਸ਼, ਇੰਨੀਆਂ ਮੁਸ਼ਕਲਾਂ ਤੇ ਖੜੇ ਹੋ ਅੱਜ ਵੀ।
ਕੋਈ ਘਰ ਦਾ ਜੀ ਕਹਿਣਾ ਜੀ ਨਹੀਂ ਹੈ। ਮੈਂ ਇੱਕ ਛੁੱਟੀ ਮਸਾਂ ਟਾਈਮ ਗੁਰਦੁਆਰੇ ਜਾ ਕੇ ਕੱਢ ਲੈਂਦਾ।
ਸੁੱਖ ਹੈਗਾ ਸੰਤਾਨ ਵਾਲੇ ਪਾਸੋਂ?
ਨਹੀਂ, ਸੁੱਖ ਦੀ ਕੋਈ ਯਾਦ ਨਹੀਂ ਜੀ। ਖੁਆਇਸ਼ਾਂ ਖੁਆਇਸ਼ਾਂ ਸਭ ਖਤਮ ਹੋ ਗਈਆਂ, ਮਾਂ ਬਾਪ ਚਲੇ ਗਏ, ਸਭ ਕੁਝ ਖਤਮ ਹੋ ਗਿਆ। ਅੱਜ ਦਾ ਸਮਾਂ ਬਹੁਤ ਥੱਲੇ ਚਲਿਆ ਗਿਆ।
ਕਾਲੇ।
ਹਾਂਜੀ, ਕੱਲ੍ਹ ਬਾਪੂ ਦੇ ਸਿਰ ਤੇ ਮੌਜਾਂ ਸੀ ਸਾਰੀਆਂ। ਤਿੰਨ ਚਾਰ ਵਾਰੀ ਐਕਸੀਡੈਂਟ ਹੋਇਆ, ਮੇਰੇ ਕੋਲ ਕੋਈ ਨਹੀਂ ਪਹੁੰਚਿਆ। ਵਾਹਿਗੁਰੂ ਤੇ ਬਹੁਤ ਭਰੋਸਾ ਆਪਾਂ ਨੂੰ।
ਜੋ ਮੰਗਿਆ ਮਿਲਿਆ ਹੁਣ ਤੱਕ?
ਮਿਲਦਾ ਰਿਹਾ ਜੀ, ਕਿਰਪਾ ਕਰਦੇ ਆ।
ਕਿੰਨੇ ਕੱਪ ਲੱਗ ਜਾਂਦੇ ਦਿਨ ਦੇ?
ਇਹ ਤਾਂ ਦੇਖੋ ਜੀ ਕੱਚੇ ਕੰਮ ਨੇ।
ਇਨਸਾਨ ਬੱਚੇ ਪੈਦਾ ਕਰਦਾ ਹੈ ਇਸ ਕਰਕੇ ਕਿ ਸਾਡਾ ਪਰਿਵਾਰ ਬਣ ਜੂ, ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਆਪਣੇ ਬੱਚੇ ਤੇ ਲਾ ਦਿੰਦਾ ਹੈ ਕਿ ਉਹ ਵੱਡਾ ਹੋ ਕੇ ਕੁਝ ਬਣੂਗਾ ਤੇ ਸਾਡੀ ਬਜ਼ੁਰਗ ਵਰੇ ਦੀ ਲਾਠੀ ਬਣ ਜੂਗਾ। ਪਰ ਜਦੋਂ ਉਹ ਉਮੀਦਾਂ ਟੁੱਟ ਜਾਣ ਤਾਂ ਉਹ ਦੁੱਖ ਉਹ ਇਨਸਾਨ ਹੀ ਸਮਝ ਸਕਦਾ ਜਿਹਦੇ ਤੇ ਬੀਤਦੀ ਹੁੰਦੀ ਹੈ। ਸੋ ਅਸੀਂ ਸਾਰੇ ਇਸੇ ਆਸ ਦੇ ਵਿੱਚ ਇਹ ਜ਼ਿੰਦਗੀ ਜਿਉਂਦੇ ਹਾਂ, ਪਰ ਸਾਨੂੰ ਨਹੀਂ ਪਤਾ ਹੁੰਦਾ ਕਿ ਹਾਲਾਤ ਕਿੱਥੇ ਤੋਂ ਕਿੱਥੇ ਸਾਨੂੰ ਲਿਆ ਕੇ ਖੜਾ ਕਰ ਦਿੰਦੇ ਨੇ। ਸੋ ਅੱਜ ਦੀ ਕਹਾਣੀ ਬਹੁਤ ਹੀ ਹੌਸਲੇ ਵਾਲੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the T V N R I, ਮੈਂ ਹਾਂ ਤੁਹਾਡੇ ਨਾਲ ਨੂਰ ਬਰਚੋ। ਸਾਡਾ ਖਾਸ ਪ੍ਰੋਗਰਾਮ ਹੌਸਲੇ ਲੈ ਕੇ ਹਾਜ਼ਰ ਹਾਂ ਜੀ। ਬਜ਼ੁਰਗ ਬਾਪੂ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਪਟਿਆਲਾ ਦੇ ਪੁਰਾਣੇ ਜਿਹੜੇ ਅ, ਰੇਲਵੇ ਸਟੇਸ਼ਨ ਔਰ ਬੱਸ ਸਟੈਂਡ ਦੀ ਜੇ ਗੱਲ ਕਰੀਏ ਤਾਂ ਇਹ ਇੱਥੇ ਚਾਹ ਦਾ ਇਹਨਾਂ ਦਾ ਅੱਡਾ ਹੈ, ਚਾਹ ਵੇਚਦੇ ਨੇ। ਪਹਿਲਾਂ ਮਿਸਤਰੀ ਸਨ, ਤਾਂ ਮਿਸਤਰੀ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੀ ਜ਼ਿੰਦਗੀ 'ਚ ਕੁਝ ਹੋਇਆ, ਇਹਨਾਂ ਦੇ ਅ, ਟੂਈ ਡਿਸਕ ਹਿੱਲ ਗਈ, ਜਿਸ ਕਰਕੇ ਇੱਕ ਹਾਦਸਾ ਹੋਣ ਤੋਂ ਬਾਅਦ ਇਹਨਾਂ ਨੇ ਇਹ ਕੰਮ ਸ਼ੁਰੂ ਕਰ ਦਿੱਤਾ। ਸੋ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਦੇ ਸੰਘਰਸ਼ਾਂ ਦੇ ਨਾਲ ਜੁੜੀਆਂ ਕੁਝ ਗੱਲਾਂ ਤੇ ਕਿਵੇਂ ਦੇ ਹਾਲਾਤ ਬਣੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕਿਵੇਂ ਹੋ?
ਸਰੀਰ ਕਰਨੇ ਦਾ ਮੈਂ ਠੀਕ ਨਹੀਂ ਜੀ, ਲੱਕ ਕਰਨ
ਹੂੰ
ਇਸ ਕਰਕੇ ਜੋ ਕੰਮਕਾਰ ਆਪਣਾ ਬਹੁਤ ਡਾਊਨ ਆ।
ਹੂੰ
ਆਈ ਚਲਾਈ ਦਾ ਕੰਮ ਹੈ ਇਹਦਾ,
ਹੂੰ
ਜ਼ਿਆਦਾ ਕੋਈ ਫਾਇਦਾ ਨਹੀਂ।
ਹੂੰ
ਘਰ 'ਚ ਵੀ ਆਪਾਂ ਨੂੰ ਸੁੱਖ ਸਾਂਦ ਨਹੀਂ।
ਹੂੰ ਕੱਲੇ ਕੱਲੇ ਹੀ ਲੱਗੇ ਪਏ ਹੋ ਜੀ?
ਘਰ ਤੋਂ ਹਾਂਜੀ ਹਾਂਜੀ ਹਾਂਜੀ, ਇਕੱਲੇ ਲੱਗੇ ਹੋਏ ਆ।
ਕੋਈ ਨਾਲ ਨਹੀਂ ਆਉਂਦਾ ਤੁਹਾਡੇ? ਅ, ਮਤਲਬ ਪਰਿਵਾਰ 'ਚ ਕੌਣ ਕੌਣ ਹੈ ਜੀ?
ਇੱਕ ਕਾਕਾ ਜੀ ਜਾਂ ਘਰ ਵਾਲੀ ਆ, ਕੁੜੀਆਂ ਆਪਣੇ ਘਰੇ ਨੇ।
ਹੂੰ ਅੱਛਾ, ਤੁਹਾਡੀ ਨਾਮ ਤੇ ਉਮਰ ਪਹਿਲਾਂ ਜਾਣਨਾ ਚਾਹਾਂਗੇ।
ਹਾਂਜੀ,
ਤੁਹਾਡਾ ਨਾਮ ਤੇ ਉਮਰ ਜੀ?
ਮੇਰਾ ਨਾਮ ਰਣਜੀਤ ਸਿੰਘ ਕਾਲਾ ਜੀ।
ਅੱਛਾ,
ਹਾਂਜੀ, ਉਮਰ ਅਠਵੰਜਾ ਸਾਲ।
ਕਿੱਥੋਂ ਦੇ ਰਹਿਣ ਵਾਲੇ ਹੋ ਬਾਪੂ ਜੀ?
ਆ ਪੰਜਾਬੀ ਯੂਨੀਵਰਸਿਟੀ ਸ਼ੇਖੂਪੁਰਾ ਜੀ।
ਇੰਨੀ ਦੂਰੋਂ ਇੱਥੇ ਚਾਹ ਦਾ ਕੰਮ ਕਰਨ ਆਉਂਦੇ ਹੋਗੇ?
ਹਾਂਜੀ ਹਾਂਜੀ, ਸ਼ੇਖੂਪੁਰੇ ਤੋਂ ਇੱਥੇ ਪੁਰਾਣੇ ਬੱਸ ਅੱਡੇ।
ਹੂੰ ਅੱਛਾ,
ਹਾਂਜੀ,
ਦਸ ਰੁਪਏ ਦੀ ਚਾਹ ਦਾ ਕੱਪ ਹੈ, ਮਹੀਨਾ ਨਿਕਲ ਜਾਂਦਾ, ਇਹਦੇ 'ਚ ਕਮਾਈ ਹੁੰਦੀ ਹੈ?
ਹਾਂਜੀ। ਪਹਿਲਾਂ ਪਹਿਲਾਂ ਜੇ ਸ਼ੁਰੂ 'ਚ ਤਿੰਨ ਰੁਪਏ ਕੱਪ ਸੀ। ਆ ਕਰੋਨਾ, ਹਾਂਜੀ ਹਾਂ, ਦੋ ਰੁਪਏ ਵਿੱਚ ਵੇਚਿਆ ਤੇ ਕਰੋਨੇ ਤੋਂ ਬਾਅਦ ਦਸ ਰੁਪਏ ਕੱਪ ਹੋਇਆ ਚਾਹ ਦਾ।
ਅੱਛਾ, ਜਦੋਂ ਲਾਇਆ ਤੁਸੀਂ ਜੀ? ਹੂੰ ਹੂੰ ਮਹਿੰਗਾਈ ਇੱਕੋ ਦਮ ਵੱਧ ਗਈ।
ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ।
ਹੂੰ
ਹਾਂਜੀ।
ਉਦੋਂ ਪਹਿਲਾਂ ਕੀ ਕਰਦੇ ਸੀਗੇ?
ਉਦੋਂ ਰਾਜ ਮਿਸਤਰੀ ਕੰਮ ਕਰਦਾ ਸੀ ਮੈਂ।
ਅੱਛਾ, ਉਹ ਕੰਮ ਕਿਉਂ ਛੱਡਤਾ ਫਿਰ, ਚਾਹ ਵਾਲੇ ਪਾਸੇ ਕਿਉਂ ਆ ਗਏ?
ਸ਼ਹਿਰ ਦਾ ਕਈ ਵਾਰੀ ਨਾ ਪੈੜਾਂ ਤੋਂ ਡਿੱਗੇ ਆ, ਟੁੱਟੇ ਆ, ਬਾਲੇ ਬੁਲੇ ਟੁੱਟੇ ਆ ਨਾ, ਇਹਦੇ ਕਰਕੇ ਮੇਰਾ ਡਿਸਕ ਦਾ ਕੰਮ ਹੋ ਗਿਆ ਸੀ।
ਹੂੰ ਅੱਛਾ,
ਇਹਦੇ ਕਾਰਨ ਫਿਰ ਮੇਰੇ ਤੋਂ ਕੋਢਾ ਹੋਇਆ ਨਹੀਂ ਜਾਂਦਾ, ਕੰਮ ਬਾਰ ਚੁੱਕਿਆ ਨਹੀਂ ਜਾਂਦਾ, ਮੈਂ ਖੜ੍ਹ ਕੇ ਕੰਮ ਕਰਦਾ
ਹੁਣ ਤੁਹਾਡੇ ਤੋਂ ਚੁੱਕਿਆ ਨਹੀਂ ਜਾਂਦਾ ਜੀ? ਕਈ ਵਾਰ ਭਾਂਡੇ ਧੋਣੇ ਪੈਂਦੇ ਹੋਣੇ, ਝੁੱਕ ਕੇ ਕੁਛ ਕਰਨਾ ਪੈਂਦਾ, ਉਹ ਫਿਰ ਉਹ ਕਿੱਦਾਂ ਕਰਦੇ ਹੋ?
ਆ ਮਾੜਾ ਮੋਟਾ ਮਾੜਾ ਮੋਟਾ। ਉਹ ਫਿਰ ਮੈਂ ਟੇਬਲ ਲੈ ਕੇ ਬਹਿ ਕੇ ਫਿਰ ਕਰਦਾ ਹੁੰਦਾ ਟੇਬਲ।
ਹੂੰ ਤੇ ਤੁਹਾਡੇ ਨਾਲ ਕੋਈ ਘਰ ਦੇ ਵਿੱਚੋਂ ਨਹੀਂ ਕੋਈ ਆਉਂਦਾ? ਤੁਹਾਡੇ ਪਤਨੀ ਜਾਂ ਤੁਹਾਡੇ ਬੱਚੇ ਕੀ ਕਰਦੇ ਨੇ?
ਨਾ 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 ਨਾ। ਉਹ ਘਰ ਵਾਲੀ ਵੀ ਇੱਥੇ ਪੀਜੀਆਈ ਲੱਗੇ ਆ ਰੋਟੀ ਪਾਣੀ ਬਣਾਉਣ ਦੇ, ਤੇ ਮੁੰਡਾ ਪੜ੍ਹਦਾ ਜੇ ਘਰੇ ਆ ਉਹ
ਅੱਛਾ। ਹੂੰ ਕਿੰਨੀ ਉਮਰ ਹੈ?
ਕੋਈ ਤੇਈ ਕੁ ਸਾਲ ਦੀ ਹੈ।
ਅੱਛਾ, ਹੋਰ ਕੌਣ ਕੌਣ ਹੈ ਘਰ 'ਚ?
ਹਾਂਜੀ। ਘਰ 'ਚ ਕੋਈ ਨਹੀਂ, ਕੁੜੀਆਂ ਦੋ ਵਿਆਹੀਆਂ ਹੋਈਆਂ ਘਰ।
ਵਿਆਹ ਕਰਤਾ, ਜ਼ਿੰਮੇਵਾਰੀ ਮੁਕਤ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਹੂੰ ਸੁੱਖ ਹੈਗਾ ਸੰਤਾਨ ਵਾਲੇ ਪਾਸੋਂ?
ਨਹੀਂ, ਸੁੱਖ ਦੀ ਕੋਈ ਆਸ ਨਹੀਂ ਜੀ, ਸੁੱਖ ਦਾ ਆਪਣੇ ਕਰਮਾਂ ਦਾ ਹੀ ਹੈ।
ਹੂੰ ਜੇ ਐਡੀ ਉਮਰ ਦੇ ਵਿੱਚ ਆਪ ਹੀ ਸਭ ਕੁਝ ਕਰਨਾ ਪੈ ਰਿਹਾ ਹੈ, ਫਿਰ ਸੁੱਖ ਕਾਹਦਾ?
ਹਾਂਜੀ। ਸੁੱਖ ਦਾ ਕੋਈ ਨਹੀਂ ਜੀ ਫਿਰ, ਬਸ ਇੱਥੇ ਟਾਈਮ ਪਾਸ ਆਪਣਾ।
ਹੂੰ ਕਿੰਨੇ ਵਜੇ ਆਉਂਦੇ ਹੋ ਸਵੇਰੇ?
ਸਵੇਰੇ ਮੈਂ ਛੇ ਸੱਤ ਵਜੇ ਆ ਜਾਂਦਾ ਤੇ ਸੱਤ ਕੁ- ਸੱਤ ਕੁ ਵਜੇ
ਅੱਛਾ। ਹੂੰ ਫਿਰ ਕਿੰਨੇ ਵਜੇ ਜਾਂਦੇ ਹੋ?
ਸ਼ਾਮ ਨੂੰ ਛੇ ਸੱਤ ਵਜੇ ਚਲੇ ਜਾਂਦੇ ਜੀ।
ਕਈ ਵਾਰ ਤਾਂ ਉੱਠਣ ਦਾ ਦਿਲ ਨਹੀਂ ਕਰਦਾ ਹੋਊਗਾ, ਠੰਡ ਹੈ, ਸਰੀਰ ਦਰਦ ਹੁੰਦਾ ਹੈ, ਪੁਰਾਣੀਆਂ ਸੱਟਾਂ ਵੱਜੀਆਂ ਨੇ, ਔਖੇ ਹੁੰਦੇ ਹੋ, ਫਿਰ ਕਿਹੜੇ ਹੌਸਲੇ ਨਾਲ ਉੱਠ ਕੇ ਆ ਜਾਂਦੇ ਹੋ ਵੀ ਕੰਮ ਕਰਨਾ, ਜਾਣਾ ਹੀ ਪੈਣਾ?
ਹਾਂਜੀ ਹਾਂ, ਹਾਂਜੀ ਹਾਂਜੀ। ਤਾਂ ਇਹ ਤਾਂ ਦੇਖੋ ਵਾਹਿਗੁਰੂ ਦੇ ਆਸਰੇ ਆ ਜੀ।
ਹੂੰ
ਹੁਣ ਘਰ ਵੀ ਟਾਈਮ ਨਹੀਂ ਲੰਘਦਾ ਵਿਹਲਿਆਂ ਦਾ, ਆਉਣਾ ਪੈਂਦਾ।
ਹੂੰ
ਹਾਂਜੀ
ਰੋਟੀ ਪਾਣੀ ਚੱਲ ਜਾਂਦਾ ਘਰੇ?
ਹਾਂਜੀ, ਰੋਟੀ ਪਾਣੀ ਚੱਲਦਾ।
ਪੁੱਤ ਦਾ ਮਾੜਾ ਮੋਟਾ ਵੀ ਸਹਾਰਾ ਨਹੀਂ, ਕੋਈ ਕੰਮ ਕਰਦਾ ਨਹੀਂ ਹੈ ਥੋੜਾ ਬਹੁਤ?
ਅਜੇ ਕੰਮ ਕਿਤੇ ਨਹੀਂ ਲੱਗਿਆ ਜੀ ਹੁਣ।
ਅੱਛਾ, ਠੀਕ ਹੈ।
ਹਾਂਜੀ
ਜ਼ਿੰਦਗੀ 'ਚ ਇੰਨੇ ਸੰਘਰਸ਼, ਇੰਨੀਆਂ ਮੁਸ਼ਕਲਾਂ ਤੇ ਖੜੇ ਹੋ ਅੱਜ ਵੀ।
ਹਾਂਜੀ। ਕੋਈ ਘਰ ਦਾ ਜੀ ਕਹਿਣੇ 'ਚ ਨਹੀਂ ਹੈ, ਸਾਫ਼ ਜੀ ਗੱਲ ਹੈ।
ਹਾਂ, ਹਰ ਕੋਈ ਆਪਣੀ ਆਪਣੀ ਕਰਦਾ।
ਆਪਣੇ ਆਪਣੀ ਆਪਣੀ ਕਰਦੇ ਸਾਰੇ।
ਹੂੰ
ਹਾਂ, ਮੈਂ ਆਪਣਾ ਇੱਧਰ ਨੂੰ ਆ ਜਾਂਦਾ ਸਵੇਰੇ ਚਾਹ ਪਾਣੀ ਬਣਾ ਕੇ ਪੀ ਕੇ।
ਕੀ ਹੋ ਗਿਆ ਬਾਪੂ ਜੀ ਅੱਜ ਦੇ ਜ਼ਮਾਨੇ ਨੂੰ? ਸਾਰੇ ਮਤਲਬੀ ਜਿਹੇ ਹੋ ਗਏ ਨੇ, ਕਿਸੇ ਨਾਲ ਦਿਲ ਨਹੀਂ ਰਲਦਾ।
ਹਾਂਜੀ।
ਇਹ ਦੁਨੀਆ ਨਕਲੀ ਜੀ ਕਿਉਂ ਹੋ ਗਈ?
ਕੁਛ ਮਾਂ ਤੇ ਵੀ ਡਿਪੈਂਡ ਕਰਦਾ ਜੀ ਬੱਚੇ ਨੂੰ ਲਾਣ ਤੇ।
ਮਾਵਾਂ ਵੱਧ ਵਿਗਾੜਦੀਆਂ ਨਾ, ਮੰਨਦੇ ਹੋ ਤੁਸੀਂ ਇਹ ਗੱਲ?
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਉਹਨਾਂ ਜ਼ਿਆਦਾ ਪਿਓ ਪਿਓ ਦੇ ਵਿਰੁੱਧ ਕੁਛ ਕੁਛ ਉਹਨਾਂ ਨੂੰ ਕਹੀ ਜਾਣਾ।
ਹੂੰ ਪਿਓ ਕੁਛ ਕਹਿ ਨਹੀਂ ਕਰ ਸਕਦਾ, ਚੁੱਪ ਕਰਕੇ ਬਰਦਾਸ਼ਤ ਕਰਦਾ ਰਹਿੰਦਾ ਕਿਉਂਕਿ ਰੋਟੀ ਖਾਣੀ ਹੁੰਦੀ ਹੈ।
ਪ- ਵਾਹ। ਹਾਂਜੀ ਹਾਂਜੀ ਹਾਂਜੀ, ਆਹ ਕੰਮ ਹੈ।
ਚੁੱਪ ਕਰਕੇ ਬਸ ਰੋਟੀ ਖਾਈ, ਆਪਣੀ ਪੈ ਗਏ।
ਸਬਰ ਕਿਵੇਂ ਕਰ ਲੈਂਦੇ ਹੋ ਇੰਨਾ?
ਉਹ ਸਬਰ ਤਾਂ ਹੁਣ ਕਰਨਾ ਪੈਂਦਾ, ਟਾਈਮ ਤਾਂ ਲੰਘਾਉਣਾ ਹੀ ਆ।
ਹੂੰ
ਜੇ ਘਰ 'ਚ ਝਗੜਾ ਕਰਾਂਗੇ ਤਾਂ ਦੁਨੀਆ ਤਮਾਸ਼ਾ ਦੇਖੂ।
ਹੂੰ ਬਲੇਮ ਵੀ ਸਾਰਾ ਆਪਦੇ ਤੇ ਪੈ ਜਾਂਦਾ।
ਹਾਂਜੀ, ਹਾਂ, ਆਪਣੇ ਤੇ ਪੈ ਜਾਂਦਾ। ਉਹ ਜਿਹੜਾ ਘਰ ਦਾ ਮੋਢੀ ਹੁੰਦਾ, ਉਹਦੇ ਉੱਤੇ ਗੱਲ ਆ ਜਾਂਦੀ ਸਾਰੀ ਵੀ ਆਹੀ ਆਹੀ ਕਰਾ।
ਹੂੰ ਘਰ ਦੇ ਮੋਢੀ ਨੂੰ ਬੜਾ ਸੋਚ ਸਮਝ ਕੇ ਜੇ ਚੱਲਣਾ ਪੈਂਦਾ, ਬਹੁਤ ਸਾਰੀ ਗੱਲਾਂ ਆਪਦੇ ਆਪ ਤੇ ਲਾ ਲੈਣੀਆਂ, ਜਿਹੜੇ ਤੇ ਕੋਈ ਕਸੂਰ ਵੀ ਨਾ ਹੋਵੇ ਉਹ ਕਸੂਰ ਵੀ ਆਪਦੇ ਮੱਥੇ ਮੜ ਲੈਣਾ ਵੀ ਹਾਂ ਮੈਂ ਹੀ ਕੀਤਾ ਜੋ ਕੀਤਾ।
ਹਾਂਜੀ, ਹੁਣ ਤੁਸੀਂ ਦੇਖ ਲਓ, ਇਕੱਲੇ ਤਾਂ ਕਿਤੇ ਵੀ ਨਹੀਂ ਸੁਣਾਈ ਹੈਗੀ, ਨਾਲ ਕੋਈ ਹੋਏਗਾ ਗਵਾਹ ਬੰਦਾ ਤਾਂ ਸੁਣਦੇ ਆ।
ਹੂੰ
ਹਾਂਜੀ, ਇਹ ਆ ਵੀ ਹੁਣ ਬੱਚੇ ਘਰ ਵਾਲੀ ਇੱਕ ਪਾਸੇ ਹੋਵੇ, ਮੈਂ ਇਕੱਲਾ ਇੱਕ ਪਾਸੇ ਹੋਵਾਂ, ਉੱਥੇ ਕਿਹੜੀ ਸੁਣਾਈ ਆ?
ਹੂੰ
ਉੱਥੇ ਤਾਂ ਕਹਿਣਗੇ ਜੀ ਖਰਾਬ ਆ, ਇਕੱਲਾ ਜਾਣਾ ਵੀ ਬੱਚੇ ਝੂਠ ਬੋਲਦੇ ਸਾਰੇ।
ਹੂੰ ਹੂੰ
ਆਹ ਕੰਮ। ਹਾਂਜੀ, ਔਖਾ ਜੀ।
ਔਖਾ ਹੈ। ਸੋ ਆ ਕਿਵੇਂ ਫਿਰ ਸਮਾਨ ਵਗੈਰਾ ਘਰੋਂ ਲੈ ਕੇ ਆਉਂਦੇ ਹੋ, ਕਿੱਦਾਂ ਤੁਹਾਡਾ?
ਨਾ, ਇੱਥੇ ਧਰ ਦਿੰਦੇ ਸਾਹਮਣੇ ਜੀ।
ਅੱਛਾ, ਤੇ ਕਿੰਨਾ ਕਿੰਨੇ ਕੱਪ ਲੱਗ ਜਾਂਦੇ ਦਿਨ ਦੇ?
ਹਾਂ, ਇਹ ਤਾਂ ਦੇਖੋ ਜੀ ਕੱਚੇ ਕੰਮ ਨੇ, ਸੌ ਲੱਗ ਜੇ, ਦੋ ਸੌ ਲੱਗ ਜੇ, ਗਾਹਕ ਦੇ ਉੱਤੇ ਆ।
ਹੂੰ ਕਿਸਮਤ ਹੈ ਹਨਾ, ਜੇ ਆ ਗਿਆ ਆ ਗਿਆ।
ਹਾਂ, ਕਿਸਮਤ ਆ। ਆ ਗਿਆ, ਆ ਗਿਆ।
ਹੂੰ ਤੁਹਾਡਾ ਫੁਲਕਾ ਤੁਰੀ ਜਾਂਦਾ ਇਸ ਕੰਮ ਨਾਲ, ਠੀਕ ਹੈ।
ਹਾਂਜੀ, ਬਸ ਠੀਕ ਆ, ਟਾਈਮ ਪਾਸ ਕਰੇ।
ਨਹੀਂ, ਸਲਾਹ ਕਿਹਨੇ ਦਿੱਤੀ ਸੀਗੀ ਵੀ ਆਹ ਕੰਮ ਕਰ ਲਈਏ?
ਸਲਾਹ ਤਾਂ ਉਹ ਚਲੇ ਗਏ ਵਿਚਾਰੇ, ਉਹ ਕਰੋਨੇ 'ਚ ਮਰ ਗਏ ਜਿਹਨਾਂ ਦਿੱਤੀ ਸੀ।
ਅੱਛਾ, ਕਿੰਨੇ ਸਾਲ ਹੋ ਗਏ ਵੈਸੇ ਚਾਹ ਵੇਚਦਿਆਂ ਨੂੰ ਤੁਹਾਨੂੰ?
ਹਾਂ, ਮੈਨੂੰ ਇਹ ਵੀਹ ਤੇਈ ਸਾਲ ਹੋ ਗਏ ਹੋਣੇ।
ਹੈਂ?
ਹਾਂ, ਪਹਿਲਾਂ ਘਰਾੜੀ ਲਾਈ ਸੀ ਗੰਨੇ ਦੀ ਮੈਂ, ਜਦੋਂ ਮੈਂ ਡਿਸਕ ਦਾ ਹੋਇਆ।
ਹੂੰ
ਫਿਰ ਇੱਥੇ ਦਾ ਜਿਹੜਾ ਪ੍ਰਧਾਨ ਸੀ ਯੂਨੀਅਨ ਦਾ, ਉਹਨਾਂ ਨੇ ਰੇਹੜੀ ਲਗਾਤੀ ਸੀ।
ਹੂੰ ਅੱਛਾ।
ਹਾਂ, ਵੀ ਆਹ ਕੰਮ ਕਰ ਲੈ। ਮੈਂ ਤਾਂ ਖੜੇ ਕੰਮ ਹੁੰਦਾ ਸੀ, ਕੋਢੇ ਹੋਏ ਕੰਮ ਨਹੀਂ ਹੁੰਦਾ ਸੀ।
ਹੂੰ ਬਜ਼ੁਰਗ ਨੇ ਨਾ ਸਾਡੇ ਜਿਹੜੇ, ਜਿਵੇਂ ਤੁਸੀਂ ਹੋ, ਉਹ ਸਗੋਂ ਕਹਿੰਦੇ ਨੇ ਅਸੀਂ ਕੰਮ ਕਰਨਾ, ਸਾਡਾ ਸਰੀਰ ਨਹੀਂ ਚੱਲਣਾ ਜੇ ਅਸੀਂ ਕੰਮ ਨਹੀਂ ਕਰਿਆ, ਤੇ ਅੱਜ ਦੇ ਨੌਜਵਾਨ ਸਰੀਰ ਹਿਲਾ ਕੇ ਰਾਜੀ ਨਹੀਂ।
ਇਹ ਸਰੀਰ ਚੱਲਦਾ ਜੀ ਤਾਂ ਹੀ ਠੀਕ ਰਹਿੰਦਾ ਜੀ ਇਹ।
ਹਾਂ।
ਜੇ ਮੰਜੇ 'ਤੇ ਬਹਿ ਗਿਆ ਬੰਦਾ ਬਿਮਾਰ ਆ।
ਹੂੰ
ਹਾਂਜੀ, ਮਰੀਜ਼ ਆ। ਮੈਂ ਇੱਕ ਛੁੱਟੀ ਮਸਾਂ ਟਾਈਮ ਗੁਰਦੁਆਰੇ ਜਾ ਕੇ ਕੱਢ ਲੈਂਦਾ, ਬਾਈ ਜ਼ਿਆਦਾ ਛੁੱਟੀ ਨਹੀਂ ਮੇਰੇ ਤੋਂ ਹੁੰਦੀ।
ਹੂੰ ਰੱਬ 'ਚ ਭਰੋਸਾ ਰੱਖਦੇ ਹੋ, ਪਰਮਾਤਮਾ ਤੇ ਯਕੀਨ ਹੈ?
ਭਰੋਸਾ ਬਹੁਤ ਆ ਜੀ, ਵਾਹਿਗੁਰੂ ਤੇ ਬਹੁਤ ਭਰੋਸਾ ਆਪਾਂ ਨੂੰ।
ਹੂੰ ਜੋ ਮੰਗਿਆ ਮਿਲਿਆ ਹੁਣ ਤੱਕ?
ਹਾਂ, ਮਿਲਦਾ ਰਿਹਾ ਜੀ, ਕਿਰਪਾ ਕਰਦੇ ਆ, ਉਹੀ ਸਾਲ ਦਾ ਉਹੀ ਸਵਾਉਂਦਾ ਆਪਾਂ ਨੂੰ।
ਕਦੇ ਕੋਈ ਸ਼ਿਕਾਇਤ ਹੋਵੇ ਕਿ ਇਹ ਚੀਜ਼ ਮਿਲੀ ਨਹੀਂ ਹੈ?
ਨਾ ਨਾ ਨਾ, ਇਹ ਤਾਂ ਕਿਰਪਾ ਉਹਦੀ ਮਨ ਦੀ, ਆਪਣੇ ਹੈ ਹੀ ਨਹੀਂ ਕੋਈ ਲਾਲਚ।
ਪਰ ਇੱਕ ਹੁੰਦਾ ਨਾ ਜੀ, ਇੱਕ ਹਰ ਇੱਕ ਪਿਓ ਨੂੰ ਹੁੰਦਾ ਕਿ ਮੇਰੀ ਔਲਾਦ ਕੁਛ ਚੰਗਾ ਕਰੇ, ਅੱਗੇ ਵਧੇ, ਉਹ ਚੀਜ਼ਾਂ ਪੂਰੀਆਂ ਹੋਈਆਂ ਤੁਹਾਡੀਆਂ ਕਿ ਨਹੀਂ?
ਨਾ ਜੀ ਨਾ, ਉਹ ਜਦ ਆਪਣੇ ਲਾਲਚ ਕਹਿਣੇ 'ਚ ਨਹੀਂ, ਆਪਾਂ ਨੂੰ ਮਨ 'ਚ ਕਿੱਥੇ ਆਊ, ਆਪਾਂ ਨੂੰ ਖੁਸ਼ੀ ਕਿੱਥੇ ਆਊ, ਜਾਂ ਆਪਾਂ ਕੋਈ ਕਹਿਣੇ 'ਚ ਨਹੀਂ ਹੈਗਾ।
ਹੂੰ ਪਹਿਲਾਂ ਵਾਲੇ ਪਿਓਆਂ ਦਾ ਬਹੁਤ ਡਰ ਹੁੰਦਾ ਸੀ ਜਿਹੜੇ ਤੁਹਾਡੇ ਬਾਪੂ ਜੀ ਹੁੰਦੇ ਹੋਣੇ, ਉਹ ਕਿਵੇਂ ਦਾ ਸਮਾਂ ਸੀਗਾ ਉਦੋਂ?
ਹਾਂ ਜੀ, ਉਹ ਬਹੁਤ ਸਮਾਂ ਚੰਗਾ ਸੀ।
ਹੂੰ
ਸਾਰੇ ਅਸੀਂ ਪੰਜ ਭਰਾ ਸੀ, ਦੋ ਭੈਣਾਂ, ਸਾਰੇ ਉਹਨਾਂ ਨੇ ਵਿਆਹੇ ਪਾਲੇ, ਸਾਰੇ ਇੱਕੇ ਸੀ, ਸਾਰੇ ਇਕੱਠੇ ਸੀ।
ਹੂੰ ਹੂੰ ਹੂੰ
ਹੂੰ ਬਹੁਤ ਵਧੀਆ ਟਾਈਮ ਲੰਘਿਆ ਉਹਨਾਂ ਦਾ।
ਹੂੰ
ਯੂਨੀਵਰਸਿਟੀ ਲੱਗੇ ਰਹੇ ਉਹ, ਪਹਿਲਾਂ ਅੰਗਰੇਜ਼ਾਂ ਦਾ ਟਾਈਮ ਫੌਜ ਦੇ ਵਿੱਚ ਸੀ।
ਹੂੰ
ਬਹੁਤ ਵਧੀਆ ਟਾਈਮ ਉਹਨਾਂ ਦੇ ਸਿਰ 'ਤੇ ਸਾਡਾ ਨਿਕਲਿਆ।
ਤੇ ਅੱਜ ਦਾ ਸਮਾਂ?
ਅੱਜ ਦਾ ਸਮਾਂ ਬਹੁਤ ਥੱਲੇ ਚਲਿਆ ਗਿਆ।
ਕਲਯੁਗ।
ਹਾਂਜੀ, ਕੱਲ੍ਹ ਸਾਨੂੰ ਨਹੀਂ ਪਤਾ ਸੀ ਵੀ ਸਾਡੇ ਨਾਲ ਇਹ ਹੋਣਾ ਅੱਗੇ।
ਅੱਜ ਕੱਲ ਤਾਂ ਮਾਂ-ਬਾਪ ਡਰਦਾ ਹੈ ਔਲਾਦ ਮੂਹਰੇ, ਮਤਲਬ ਔਲਾਦ ਤੋਂ ਡਰਦਾ ਕਿ ਔਲਾਦ ਕੁਛ ਕਹਿ ਨਾ ਦਵੇ।
ਹਾਂ ਹਾਂਜੀ ਹਾਂ,
ਪਹਿਲਾਂ ਬੱਚੇ ਡਰਦੇ ਸੀ।
ਹਾਲਾਤ ਤੋਂ ਤਾਂ ਡਰਦਾ ਬੱਚਾ ਜੇ ਮਾਂ ਉਧਰ ਪੱਖ ਤੇ ਕਰਦੀ ਹੈ ਬੱਚੇ ਵੱਲ।
ਹੂੰ
ਜੇ ਉਹ ਆਪਣੇ ਘਰ ਵਾਲੇ ਵੱਲ ਕਰੇ, ਬੱਚੇ ਕਹੇ ਨਹੀਂ ਕੁਛ ਕਹਿੰਦੇ, ਬੱਚੇ ਆਪ ਡਰਨਗੇ।
ਹਾਂ ਹੂੰ ਪੁਆਇੰਟ ਆ ਤੁਹਾਡੀ ਗੱਲ 'ਚ, ਬਿਲਕੁਲ ਪੁਆਇੰਟ ਹੈ।
ਹਾਂਜੀ,
ਮਾਵਾਂ ਵਿਗਾੜਦੀਆਂ ਕਿਤੇ ਨਾ ਕਿਤੇ। ਲਾਡ ਪਿਆਰ ਜਿਹੜਾ ਨਾ ਉਹ ਮਰਵਾ ਦਿੰਦਾ ਹੁੰਦਾ ਹੈ। ਕਦੇ ਵਾਸਤੇ ਵੀ ਜੇ ਤੁਸੀਂ ਬਾਹਲਾ ਬੱਚੇ ਨੂੰ ਉਹ ਕਰਕੇ ਰੱਖਦੇ ਹੋ, ਥੋੜਾ ਜਿਹਾ ਗੁੱਸਾ, ਥੋੜੀ ਜੀ ਸਟ੍ਰਿਕਟਨੈਸ ਜਿਹੜੀ ਆ ਉਹ ਜ਼ਰੂਰ ਚਾਹੀਦੀ ਹੈ ਬੱਚੇ ਨੂੰ। ਜਿਵੇਂ ਸਾਡੀਆਂ ਮਾਵਾਂ ਨੇ ਕਿਵੇਂ ਕੁੱਟਿਆ ਹੋਣਾ, ਤੁਹਾਨੂੰ ਯਾਦ ਹੋਣਾ ਕਿਵੇਂ ਕੁੱਟਦੇ ਹੋਣੇ ਮਾਂ-ਬਾਪ, ਹਨਾ? ਤਾਂ ਹੀ ਅੱਜ ਤੱਕ ਕੰਮ ਕਰ ਰਹੇ ਹੋ।
ਉਹ ਤਾਂ ਦੇਖੋ ਜੀ, ਜੋ ਗਲਤ ਕੰਮ ਕਰਦਾ ਬੰਦਾ ਕੁੱਟਦਾ ਹੀ ਹੈ।
ਹਾਂ
ਹਾਂਜੀ, ਇਹ ਜਿਹਾ ਕੋਈ ਆਪਾਂ ਕੋਈ ਲਾਂਭਾ ਨਹੀਂ ਦਵਾਇਆ ਜ਼ਿੰਦਗੀ 'ਚ ਮਾਂ ਬਾਪ ਨੂੰ।
ਹਾਂ
ਜੋ ਉਹਨਾਂ ਨੇ ਦੇਤਾ ਉਹੀ ਪਾ ਲਿਆ ਆਪਾਂ ਨੇ, ਖਾ ਲਿਆ, ਹੰਢਾ ਲਿਆ।
ਖੁਆਇਸ਼ਾਂ ਜ਼ਿੰਦਗੀ 'ਚ ਕੋਈ?
ਕੋਈ ਖੁਆਇਸ਼ ਆਪਣੇ ਕੋਈ ਨਹੀਂ, ਬਸ ਖੁਆਇਸ਼ਾਂ ਖੁਆਇਸ਼ਾਂ ਸਭ ਖਤਮ ਹੋ ਗਈਆਂ।
ਹੂੰ
ਮਾਂ ਬਾਪ ਚਲੇ ਗਏ, ਸਭ ਕੁਝ ਖਤਮ ਹੋ ਗਿਆ।
ਮਾਂ-ਬਾਪ ਇੱਕ ਅਨਮੋਲ ਹੁੰਦੇ ਨੇ, ਜੇ ਉਹ ਜ਼ਿੰਦਗੀ ਦੇ ਵਿੱਚ ਨਾ ਹੋਣ ਤਾਂ ਕੁਛ ਵੀ ਨਹੀਂ, ਜ਼ਿੰਦਗੀ ਜ਼ਿੰਦਗੀ ਨਹੀਂ ਹੈ। ਬਾਕੀ ਤਾਂ ਰਿਸ਼ਤੇ ਹੋਰ ਵੀ ਆ ਜਾਂਦੇ ਨੇ, ਉਹ ਨਹੀਂ ਮਿਲਦੇ,
ਬਾਪੂ ਦੇ ਸਿਰ ਤੇ ਮੌਜਾਂ ਸੀ ਸਾਰੀਆਂ।
ਹਨਾ?
ਹਾਂ
ਉਹ ਮੌਜਾਂ ਭੁੱਲਣੀਆਂ ਨੇ ਜੋ ਬਾਪੂ ਦੇ ਸਿਰ ਤੇ ਕਰੀਆਂ, ਹਨਾ?
ਹਾਂਜੀ ਹਾਂਜੀ,
ਯਾਦ ਆਉਂਦੀ ਹੈ?
ਯਾਦ ਆਉਂਦੀ ਆ।
ਅੱਖ ਭਰ ਆਉਂਦੀ, ਮਨ ਉਦਾਸ ਹੋ ਜਾਂਦਾ ਕਦੇ, ਜੇ ਸ਼ਾਇਦ ਹੁੰਦੇ ਤਾਂ ਕੀ ਕਰਨਾ ਸੀ ਤੁਸੀਂ ਉਹਨਾਂ ਵਾਸਤੇ?
ਉਹਨਾਂ ਵਾਸਤੇ ਆਪਾਂ ਕਰਦੇ ਰਹੇ ਹੁਣ ਤੱਕ ਸੇਵਾ ਉਹਨਾਂ ਦੀ।
ਹੂੰ ਕੀ ਹੋ ਗਿਆ ਸੀਗਾ ਉਹਨਾਂ ਨੂੰ?
ਇਹ ਵੈਸੇ ਆਪਣੀ ਉਮਰ ਭੋਗ ਕੇ ਮਰੇ ਨੇ ਪੂਰੀ।
ਹੂੰ
ਆਪਣੀ ਬਿਮਾਰ ਹੋਏ ਮਾੜੇ ਜਿਹੇ, ਉਹ ਲੱਕੜ ਦਾ ਕੰਮ ਵੀ ਕਰਦੇ ਰਹੇ ਪਹਿਲਾਂ, ਫੌਜ ਚੋਂ ਆ ਗਏ, ਮਿਸਤਰੀ ਮਿਸਤਰੀ ਸੀ ਨਾ ਲੱਕੜ ਦਾ।
ਹੂੰ ਹੂੰ ਪਿਓ ਨੇ ਬਹੁਤ ਚੀਜ਼ਾਂ ਸਿਖਾਈਆਂ ਹੁੰਦੀਆਂ।
ਫਿਰ ਉਹਨਾਂ ਦੀ ਬਾਨਵੇਂ ਸਾਲ ਦੀ ਉਮਰ ਸੀ।
ਬਾਨਵੇਂ ਸਾਲ ਦੀ ਉਮਰ।
ਹਾਂਜੀ
ਇੱਕ ਨਾ ਜਿਵੇਂ ਬਾਪ ਹੁੰਦਾ ਨਾ, ਉਹ ਗੁਰੂ ਆ, ਉਹ ਬਹੁਤ ਗੱਲਾਂ ਸਿਖਾਉਂਦੇ ਨੇ।
ਹਾਂਜੀ ਹਾਂ।
ਉਹਨਾਂ ਦੀ ਗੱਲਾਂ ਚੇਤੇ ਆਉਂਦੀਆਂ ਨੇ ਹੁਣ ਤੁਹਾਨੂੰ, ਜਿਹੜੀਆਂ ਉਹਨਾਂ ਨੇ ਸਿਖਾਈਆਂ ਤੁਹਾਨੂੰ ਜ਼ਿੰਦਗੀ 'ਚ?
ਪਹਿਲਾਂ ਦੇਖੋ ਜੀ, ਬੱਚੇ ਦਾ ਗੁਰੂ ਮਾਂ ਹੁੰਦੀ ਆ।
ਹੂੰ
ਉਹ ਮਾਂ ਉਹਨੂੰ ਚਾਹੇ ਚੋਰ ਬਣਾ ਦੇ, ਭਗਤ ਬਣਾ ਦੇ, ਸੂਰਮਾ ਬਣਾ ਦੇ, ਮਾਂ ਤੇ ਡਿਪੈਂਡ ਕਰਦੀ ਹੈ ਗੱਲ ਸਾਰੀ।
ਹੂੰ ਹੂੰ
ਪਿਓ ਨੇ ਤਾਂ ਬਾਹਰੋਂ ਕਮਾ ਕੇ ਲਿਆਉਣਾ ਹੈਂ।
ਹੂੰ
ਹਾਂਜੀ, ਹੁਣ ਮਾਂ ਦੇ ਸਿਰ ਤੇ ਆ ਸਾਰਾ ਕੁਛ।
ਹੂੰ
ਉਹ ਪਿਓ ਵਿਰੁੱਧ ਚਾਹੇ ਉਹਨੂੰ ਪਿਆਰ ਉਹਨੂੰ ਬਣਾ ਦੇ, ਚਾਹੇ ਵਿਰੁੱਧ ਗੱਲਾਂ ਸਿਖਾ ਦੇ।
ਬਾਪੂ ਜੀ, ਅੱਜ ਕੱਲ੍ਹ ਦੇ ਬੱਚੇ ਨਾ ਆਪਣੇ ਮਾਂ-ਬਾਪ ਲਈ ਟਾਈਮ ਨਹੀਂ ਕੱਢਦੇ। ਕਦੇ ਤੁਹਾਨੂੰ ਲੱਗਦਾ ਕਿ ਅ, ਤੁਹਾਨੂੰ ਵੀ ਕੋਈ ਸੁਣਨ ਵਾਲਾ ਹੋਵੇ, ਤੁਹਾਡਾ ਪੁੱਤ ਤੁਹਾਡੇ ਕੋਲ ਟਾਈਮ ਕੱਢ ਕੇ ਆਵੇ ਵੀ ਮੇਰੇ ਦਿਲ ਦੀਆਂ ਵੀ ਕੀ ਗੱਲਾਂ ਨੇ ਜਿਹੜੀਆਂ ਮੈਂ ਕਰਾਂ? ਕਦੇ ਸੁਣਦਾ ਤੁਹਾਡੇ ਨਾਲ, ਕਦੇ ਬਹਿੰਦਾ ਤੁਹਾਡੇ ਨਾਲ?
ਮੇਰੇ ਤਿੰਨ ਚਾਰ ਵਾਰੀ ਐਕਸੀਡੈਂਟ ਹੋਇਆ, ਮੇਰੇ ਕੋਲ ਕੋਈ ਨਹੀਂ ਪਹੁੰਚਿਆ, ਮੇਰੇ ਭਤੀਜੇ ਪਹੁੰਚੇ।
ਹੂੰ
ਹਾਂ, ਹਸਪਤਾਲ ਜਾਂ ਮੇਰਾ ਦੋਸਤ ਮਿੱਤਰ ਕੋਈ ਉਹ ਪਹੁੰਚਿਆ।
ਸਕੇ ਨਹੀਂ ਪਹੁੰਚੇ।
ਹਾਂ, ਪੂਰੇ ਟਾਈਮ 'ਤੇ ਕੋਈ ਨਹੀਂ ਪਹੁੰਚਿਆ। ਭਤੀਜੇ ਹੁਣ ਵੀ ਕਰਦੇ ਆ, ਭਰਾ ਵੀ ਕਰਦੇ ਆ, ਪਰ ਨਾ ਘਰ ਵਾਲੀ ਨਾ ਬੱਚੇ।
ਹੂੰ ਕਹਿੰਦੇ ਆਪਣੇ ਨਹੀਂ ਬਣਦੇ, ਬਗਾਨਾ ਸੱਤ ਓਪਰਾ ਬਣ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂ।
ਚੰਗਾ ਜੀ।
ਬਹੁਤ ਗੱਲਾਂ ਨੇ ਜੋ ਅ, ਹੁੰਦੀਆਂ ਨੇ ਦਿਲ ਦੇ ਵਿੱਚ ਰਹਿ ਜਾਂਦੀਆਂ, ਕਈ ਗੱਲਾਂ ਨੂੰ ਬਿਆਨ ਕਰਨ ਲਈ ਅਲਫਾਜ਼ ਨਹੀਂ ਹੁੰਦੇ। ਹੁਣ ਬਾਪੂ ਜੀ ਦੇ ਦਿਲ ਦਾ ਜੋ ਅੰਦਰ ਹੈ, ਜੋ ਦਰਦ ਹੈ ਨਾ, ਉਹ ਕੱਢ ਨਹੀਂ ਪਾ ਰਹੇ ਕਿ ਕਿਵੇਂ ਉਹ ਅੱਖਾਂ ਰਾਹੀਂ ਜਿਹੜੇ ਹੰਝੂ ਨੇ ਉਹ ਅੰਦਰ ਹੀ ਵਹਿ ਗਏ ਹਨਾ, ਉਹ ਦਿਲ ਦੇ ਅੰਦਰ ਹੀ ਰਹਿ ਗਿਆ ਜਿਹੜਾ ਦੁੱਖ ਹੈਗਾ। ਪਰ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੋ, ਇਹ ਸਾਡੇ ਖਜ਼ਾਨੇ ਨੇ, ਇਹ ਅਨਮੋਲ ਨੇ ਸਾਡੇ ਕੋਲ, ਸਾਨੂੰ ਸਾਹਮਣੇ ਚਾਹੀਦੇ ਨੇ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ, ਜ਼ਿੰਦਗੀ 'ਚ ਸੰਘਰਸ਼ ਕੀਤੀ, ਆਪ ਸਾਨੂੰ ਖਵਾਉਣ ਲਈ, ਸਾਨੂੰ ਪਿਆਉਣ ਲਈ ਮਿਹਨਤ ਮਜ਼ਦੂਰੀ ਕੀਤੀ, ਬਹੁਤ ਕੰਮ ਕੀਤਾ। ਤੇ ਅੱਜ ਅਸੀਂ ਕੀ ਕਰ ਰਹੇ ਹਾਂ? ਉਹਨਾਂ ਬਜ਼ੁਰਗਾਂ ਦੀ ਕਦਰ ਨਹੀਂ ਕਰ ਰਹੇ, ਉਹਨਾਂ ਦਾ ਨਿਰਾਦਰ ਕਰ ਰਹੇ ਹਾਂ। ਸੋ ਇਹ ਬਾਪੂ ਜੀ ਸਨ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਇਹਨਾਂ ਦੀ ਜ਼ਿੰਦਗੀ ਦੇ ਨਾਲ ਕੁਝ ਜੁੜੀਆਂ ਗੱਲਾਂ ਨੇ। ਸੋ ਉਮੀਦ ਕਰਦੀ ਹਾਂ ਕਿ ਤੁ- ਤੁਸੀਂ ਵੀ ਕਦੇ ਇਸ ਸਿਚੁਏਸ਼ਨ ਦੇ ਵਿੱਚ ਆਏ ਹੋਵੋਗੇ ਜਾਂ ਕਦੇ ਤੁਹਾਡੇ ਤੋਂ ਵੀ ਕੋਈ ਗਲਤੀ ਹੋ ਜਾਂਦੀ ਹੈ, ਪਰ ਮਾਂ-ਬਾਪ ਦਾ ਦਿਲ ਕਦੇ ਨਾ ਦੁਖਾਇਆ ਕਰੋ। ਉਮੀਦ ਕਰਦੇ ਹਾਂ ਕਿ ਕੁਝ ਨਾ ਕੁਝ ਤੁਹਾਨੂੰ ਜ਼ਰੂਰ ਇਸ ਵੀਡੀਓ ਤੋਂ ਸਿੱਖਣ ਨੂੰ ਮਿਲਿਆ ਹੋਵੇਗਾ। ਦੇਖਦੇ ਰਹੋ ਸਾਡਾ ਖਾਸ ਪ੍ਰੋਗਰਾਮ ਹੌਸਲੇ। ਕੈਮਰਾ ਪਰਸਨ ਸਤਨਾਮ ਦੇ ਨਾਲ ਨੂਰ ਵਰਜੋਤ, the T V N R I.